ਦੀ ਜੇਲ੍ਹ ਚੋਂ ਪੰਦਰਾਂ ਸੌ ਕੈਦੀ ਫਰਾਰ ਹੋ ਗਏ ਨੇ, ਉੱਥੋਂ ਦੌੜ ਗਏ ਨੇ ਔਰ ਦੱਸ ਦਈਏ ਕਿ ਨੇਪਾਲ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਪਤਨੀ ਦਾ ਵੀ ਕਤਲ ਕਰ ਦਿੱਤਾ ਗਿਆ। ਪਹਿਲਾਂ ਘਰ ਨੂੰ ਅੱਗ ਲਗਾਈ ਗਈ ਔਰ ਉਸ ਤੋਂ ਬਾਅਦ ਬੇਕਾਬੂ ਭੀੜ ਨੇ ਸਾਬਕਾ ਪੀਐਮ ਦੀ ਪਤਨੀ ਦਾ ਕਤਲ ਕਰ ਦਿੱਤਾ। ਤਾਂ ਵੱਖ-ਵੱਖ ਤਸਵੀਰਾਂ ਨੇਪਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਬੇਕਾਬੂ ਭੀੜ ਜਿਹੜੀ ਹੈ ਉਹ ਵੱਡਾ ਨੁਕਸਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰ ਉਸ ਤੋਂ ਪਹਿਲਾਂ ਦੁਪਹਿਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਜੋ ਪ੍ਰਧਾਨ ਮੰਤਰੀ ਨੇ ਓਲੀ, ਉਹ ਉਹਨਾਂ ਨੇ ਅਸਤੀਫਾ ਦਿੱਤਾ। ਹੋਰ ਕਈ ਮੰਤਰੀਆਂ ਨੇ ਜਿਹੜਾ ਇਸ ਜੋ ਮਾਹੌਲ ਬਣਿਆ ਹੋਇਆ ਇਸ ਦੇ ਚੱਲਦੇ ਹੋਏ ਅਸਤੀਫਾ ਜਿਹੜਾ ਉਹ ਦਿੱਤਾ। ਗ੍ਰਹਿ ਮੰਤਰੀ ਦਾ ਵੀ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ, ਪਰ ਇਹ ਵੀ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਡਿੱਗ ਸਕਦੀ ਹੈ। ਤਾਂ ਨੇਪਾਲ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਵੱਖ-ਵੱਖ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਔਰ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ। ਪਰ ਇਸ ਵਕਤ ਦੀ ਜੋ ਤਾਜ਼ਾ ਜਾਣਕਾਰੀ ਹੈ ਕਿ ਨੇਪਾਲ ਦੀ ਜੇਲ੍ਹ ਦੇ ਵਿੱਚੋਂ ਪੰਦਰਾਂ ਸੌ ਕੈਦੀ ਫਰਾਰ ਹੋ ਗਏ ਨੇ। ਨੇਪਾਲ ਦੀ ਨਖੂ ਜੇਲ੍ਹ ਚੋਂ ਪੰਦਰਾਂ ਸੌ ਕੈਦੀ ਦੌੜ ਗਏ ਨੇ। ਹਾਲਾਂਕਿ ਸਾਬਕਾ ਪੀਐਮ ਝਾਲਾਨਾਥ ਖਨਲ ਦੀ ਪਤਨੀ ਦਾ ਵੀ ਕਤਲ ਕਰ ਦਿੱਤਾ ਗਿਆ। ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਦੇ ਘਰ ਨੂੰ ਅੱਗ ਲਗਾਈ ਗਈ, ਅੱਗ ਦੇ ਹਵਾਲੇ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਪਤਨੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਜਿਉਂਦਾ ਸਾੜਿਆ ਗਿਆ। ਇਸ ਵਕਤ ਦੀ ਇਹ ਜਾਣਕਾਰੀ ਜਿੱਥੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉੱਥੇ ਹੀ ਇਹ ਵੀ ਦੱਸ ਦਈਏ ਕਿ ਸਰਕਾਰ ਡਿੱਗਣ ਦਾ ਖਦਸ਼ਾ ਵੀ ਹੈ ਔਰ ਪ੍ਰਧਾਨ ਮੰਤਰੀ ਓਲੀ ਜਿਨ੍ਹਾਂ ਨੇ ਅਸਤੀਫਾ ਦਿੱਤਾ ਉਹ ਵਿਦੇਸ਼ ਭੱਜ ਸਕਦੇ ਨੇ, ਦੁਬਈ ਜਾ ਸਕਦੇ ਨੇ। ਇਹ ਵੀ ਜਿਹੜੀਆਂ ਚਰਚਾਵਾਂ ਨੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਜ਼ਿਕਰਯੋਗ ਇਹ ਵੀ ਹੈ ਕਿ ਚਾਰ ਸਤੰਬਰ ਨੂੰ ਕਰੀਬ ਛੱਬੀ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾਈ ਗਈ ਔਰ ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਸੜਕਾਂ ਤੇ ਉਤਰੇ ਔਰ ਉਹਨਾਂ ਵੱਲੋਂ ਜਿਹੜਾ ਤਿੱਖਾ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਜਦੋਂ ਭੀੜ ਬੇਕਾਬੂ ਹੋਈ, ਯਾਨੀ ਕਿ ਜਿਹੜੇ ਨੌਜਵਾਨ ਜੋ ਹਜ਼ਾਰਾਂ ਗਿਣਤੀ ਦੇ ਵਿੱਚ ਸੜਕਾਂ ਤੇ ਉਤਰੇ ਸੀ ਉਹ ਸੰਸਦ ਵੱਲ ਰੁਖ ਕਰ ਗਏ, ਸੰਸਦ ਦੀ ਭੰਨਤੋੜ ਕੀਤੀ ਗਈ, ਅੱਗ ਲਗਾਈ ਗਈ ਔਰ ਇਸ ਦੇ ਨਾਲ ਪ੍ਰਧਾਨ ਮੰਤਰੀ ਓਲੀ ਔਰ ਰਾਸ਼ਟਰਪਤੀ ਦੀ ਨਿੱਜੀ ਰਿਹਾਇਸ਼ ਦੇ ਉੱਤੇ ਵੀ ਹਮਲਾ ਕੀਤਾ ਗਿਆ, ਉੱਥੇ ਵੀ ਅੱਗ ਲਗਾਈ ਗਈ। ਤਾਂ ਇਹ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ। ਪਰ ਇਸ ਦੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਕਾਠਮੰਡੂ ਏਅਰਪੋਰਟ ਨੂੰ ਵੀ ਬੰਦ ਕਰ ਦਿੱਤਾ ਗਿਆ, ਸਾਰੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ। ਪਰ ਇਸ ਸਭ ਦੇ ਵਿਚਾਲੇ ਜਾਣਕਾਰੀ ਸਾਂਝੀ ਕਰ ਦਈਏ ਕਿ ਪੰਦਰਾਂ ਸੌ ਕੈਦੀ ਨਖੂ ਜੇਲ੍ਹ ਤੋਂ ਫਰਾਰ ਹੋ ਗਏ ਨੇ, ਨੇਪਾਲ ਦੀ ਜੇਲ੍ਹ ਦੇ ਵਿੱਚੋਂ ਫਰਾਰ ਹੋਏ ਨੇ ਔਰ ਵੱਖ-ਵੱਖ ਤਸਵੀਰਾਂ ਜੋ ਨੇਪਾਲ ਤੋਂ ਸਾਹਮਣੇ ਆ ਰਹੀਆਂ ਨੇ ਹੈਰਾਨ ਕਰ ਦੇਣ ਵਾਲੀਆਂ ਵੀ ਨੇ ਔਰ ਪਰੇਸ਼ਾਨ ਕਰ ਦੇਣ ਵਾਲੀਆਂ ਵੀ ਨੇ, ਕਿਉਂਕਿ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾਈ ਗਈ, ਪਰ ਜਦੋਂ ਬੀਤੇ ਦਿਨ ਦੇਖਿਆ ਗਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਸੜਕਾਂ ਤੇ ਉਤਰੇ ਨੇ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੂੰ ਰੋਕਣ ਦੇ ਲਈ ਰਬੜ ਦੀਆਂ ਜਿਹੜੀ ਬੁਲਟਸ ਨੇ ਉਹ ਵੀ ਚਲਾਈਆਂ ਗਈਆਂ ਫੌਜ ਵੱਲੋਂ, ਨੇਪਾਲ ਦੀ ਫੌਜ ਵੱਲੋਂ, ਔਰ ਵਾਟਰ ਕੈਨਨ ਦੀ ਬੁਛਾਰ ਵੀ ਕੀਤੀ ਗਈ ਔਰ ਇਸ ਦੇ ਨਾਲ ਹੰਝੂ ਗੈਸ ਦੇ ਗੋਲੇ ਵੀ ਸੁੱਟੇ ਗਏ। ਤਾਂ ਬਾਈ ਲੋਕਾਂ ਦੀ ਮੌਤ ਦੀ ਵੀ ਖਬਰ ਹੈ, ਚਾਰ ਸੌ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਾਂਕਿ ਇਸ ਸਭ ਦੇ ਵਿਚਾਲੇ ਬੀਤੀ ਦੇਰ ਸ਼ਾਮ ਜਿਹੜਾ ਨੇਪਾਲ ਦੀ ਸਰਕਾਰ ਨੇ ਪਾਬੰਦੀ ਸੋਸ਼ਲ ਮੀਡੀਆ ਐਪਸ ਤੋਂ ਹਟਾ ਦਿੱਤੀ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਕਿੰਜ ਜਿਹੜੇ ਜਿਹੜੀ ਭੀੜ ਹੈ ਉਹ ਮੁੜ ਬੇਕਾਬੂ ਹੋਈ, ਮੁੜ ਹਿੰਸਾ ਜਿਹੜੀ ਹੈ ਨੇਪਾਲ ਦੇ ਵਿੱਚ ਵਾਪਰੀ ਔਰ ਕਰੀਬ ਕਈ ਸ਼ਹਿਰਾਂ ਦੇ ਵਿੱਚ, ਛੇ ਤੋਂ ਵੱਧ ਸ਼ਹਿਰਾਂ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ, ਫੌਜ ਤੈਨਾਤ ਕਰ ਦਿੱਤੀ ਗਈ ਹੈ ਔਰ ਇਹ ਵੀ ਚਰਚਾਵਾਂ ਚੱਲੀਆਂ ਕਿ ਰਾਸ਼ਟਰਪਤੀ ਨੇ ਵੀ ਜਿਹੜਾ ਅਸਤੀਫਾ ਦੇ ਦਿੱਤਾ। ਫਿਲਹਾਲ ਇਸ ਬਾਰੇ ਕੋਈ ਪੁਸ਼ਟੀ ਨਹੀਂ ਹੈ, ਪਰ ਜੋ ਪ੍ਰਧਾਨ ਮੰਤਰੀ ਓਲੀ ਨੇ, ਜੋ ਨੇਪਾਲ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਵੱਲੋਂ ਦੱਸ ਦਈਏ ਕਿ ਅਸਤੀਫਾ ਜਿਹੜਾ ਉਹ ਦੇ ਦਿੱਤਾ ਗਿਆ ਔਰ ਉਸ ਤੋਂ ਪਹਿਲਾਂ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਅਸਤੀਫੇ ਤੋਂ ਪਹਿਲਾਂ ਗ੍ਰਹਿ ਮੰਤਰੀ ਨੇ ਅਸਤੀਫਾ ਦਿੱਤਾ ਔਰ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਕਿੰਜ ਉੱਥੇ ਜਿਹੜੀ ਭੀੜ ਬੇਕਾਬੂ ਹੋਈ ਹੈ, ਉਹਨਾਂ ਨੇ ਸਰਕਾਰੀ ਰਿਹਾਇਸ਼ਾਂ ਦਾ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਫੌਜ ਦੇ ਹੈਲੀਕਾਪਟਰ ਅਸਮਾਨ ਦੇ ਵਿੱਚ ਲਗਾਤਾਰ ਉੱਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸਭ ਦੇ ਵਿਚਾਲੇ ਜਿਹੜੀ ਤਾਜ਼ਾ ਜਾਣਕਾਰੀ ਹੈ ਕਿ ਨੇਪਾਲ ਦੀ ਜੇਲ੍ਹ ਦੇ ਵਿੱਚੋਂ ਪੰਦਰਾਂ ਸੌ ਕੈਦੀ ਜਿਹੜੇ ਨੇ ਉਹ ਫਰਾਰ ਹੋ ਗਏ ਨੇ, ਨੇਪਾਲ ਦੀ ਨਖੂ ਜੇਲ੍ਹ ਚੋਂ ਫਰਾਰ ਹੋਏ ਨੇ। ਹਾਲਾਂਕਿ ਕਾਨੂੰਨ ਵਿਵਸਥਾ ਦੀ ਜੇਕਰ ਗੱਲ ਕਰ ਲਈਏ ਤਾਂ ਡਾਵਾਂਡੋਲ ਹੋ ਚੁੱਕੀ ਹੈ, ਕਿਉਂਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਲੈ ਲਿਆ ਔਰ ਵੱਖ-ਵੱਖ ਤਸਵੀਰਾਂ ਦੇਖ ਸਕਦੇ ਹੋ ਕਿੰਜ ਸਰਕਾਰੀ ਰਿਹਾਇਸ਼ਾਂ ਨੂੰ ਨੁਕਸਾਨ ਪਹੁੰਚਾਇਆ ਗਿਆ। ਅੱਗ ਦੀਆਂ ਲਪਟਾਂ ਇਹਨਾਂ ਰਿਹਾਇਸ਼ਾਂ ਤੋਂ ਨਿਕਲਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਘਰਾਂ ਚੋਂ ਨਿਕਲਦੀ ਨਜ਼ਰ ਆ ਰਹੀ ਹੋਵੇਗੀ ਔਰ ਪ੍ਰਧਾਨ ਮੰਤਰੀ ਓਲੀ ਦੀ ਨਿੱਜੀ ਰਿਹਾਇਸ਼ ਨੂੰ ਵੀ ਨੁਕਸਾਨ ਜਿਹੜਾ ਪਹੁੰਚਾਇਆ ਗਿਆ, ਉਸ ਨੂੰ ਵੀ ਅੱਗ ਲਗਾਈ ਗਈ ਔਰ ਇਸ ਦੇ ਨਾਲ ਰਾਸ਼ਟਰਪਤੀ ਦੀ ਨਿੱਜੀ ਰਿਹਾਇਸ਼ ਨੂੰ ਵੀ ਜਿਹੜਾ ਅੱਗ ਦੇ ਹਵਾਲੇ ਕੀਤਾ ਗਿਆ। ਔਰ ਦੇਖ ਸਕਦੇ ਹੋ ਤਸਵੀਰਾਂ ਵੱਖ-ਵੱਖ ਨੇਪਾਲ ਤੋਂ ਸਾਹਮਣੇ ਆਈਆਂ ਨੇ ਔਰ ਦੱਸ ਦਈਏ ਕਿ ਕਰੀਬ ਬਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਚਾਰ ਸੌ ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਭ ਦੇ ਵਿਚਾਲੇ ਤਾਜ਼ਾ ਜਾਣਕਾਰੀ ਇਹ ਹੈ ਕਿ ਨਖੂ ਜੇਲ੍ਹ, ਜੋ ਨੇਪਾਲ ਦੀ ਨਖੂ ਜੇਲ੍ਹ ਹੈ, ਉਸ ਦੇ ਵਿੱਚੋਂ ਪੰਦਰਾਂ ਸੌ ਜਿਹੜੇ ਕੈਦੀ ਨੇ ਉਹ ਫਰਾਰ ਹੋ ਚੁੱਕੇ ਨੇ, ਉੱਥੋਂ ਦੌੜ ਚੁੱਕੇ ਨੇ ਔਰ ਸਾਬਕਾ ਪ੍ਰਧਾਨ ਮੰਤਰੀ ਦੀ ਪਤਨੀ ਦਾ ਵੀ ਕਤਲ ਕਰ ਦਿੱਤਾ ਗਿਆ। ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਦੇ ਘਰ ਨੂੰ ਅੱਗ ਲਗਾਈ ਗਈ, ਬੇਕਾਬੂ ਭੀੜ ਨੇ ਅੱਗ ਲਗਾਈ ਔਰ ਉਸ ਤੋਂ ਬਾਅਦ ਜਿਉਂਦੇ ਹੀ ਪਤਨੀ ਨੂੰ ਜਿਹੜਾ ਅੱਗ ਲਗਾ ਦਿੱਤੀ ਗਈ ਔਰ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਮਾਹੌਲ ਉੱਥੇ ਤਣਾਅਪੂਰਨ ਬਣਿਆ ਹੋਇਆ ਹੈ, ਤਾਂ ਇਸ ਦੇ ਚੱਲਦੇ ਹੋਏ ਰਾਸ਼ਟਰਪਤੀ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲਵੇ, ਸਥਿਤੀ ਨੂੰ ਪਹਿਲਾਂ ਵਾਂਗ ਕੀਤਾ ਜਾਵੇ, ਆਮ ਵਾਂਗ ਕੀਤਾ ਜਾਵੇ। ਪਰ ਅਜੇ ਵੀ ਕੁਝ ਜਿਹੜੇ ਨੌਜਵਾਨ ਬਾਜ਼ ਨਹੀਂ ਆ ਰਹੇ, ਕਿਉਂਕਿ ਹਿੰਸਾ ਜਿਹੜੀ ਹੈ ਵਾਪਰਦੀ ਹੋਈ ਨਜ਼ਰ ਆ ਰਹੀ ਹੈ ਨੇਪਾਲ ਦੇ ਵਿੱਚ। ਵੱਖ-ਵੱਖ ਥਾਵਾਂ ਤੇ ਕਰਫਿਊ ਵੀ ਲੱਗਾ ਹੋਇਆ, ਇੰਟਰਨੈਟ ਸੇਵਾਵਾਂ ਵੀ ਬੰਦ ਕੀਤੀਆਂ ਹੋਈਆਂ ਨੇ, ਪਰ ਇਸ ਦੇ ਬਾਵਜੂਦ ਵੀ, ਯਾਨੀ ਕਿ ਜਿਹੜਾ ਸੋਸ਼ਲ ਮੀਡੀਆ ਐਪਸ ਦੇ ਚਾਲੂ ਹੋਣ ਦੇ ਬਾਵਜੂਦ ਵੀ ਅਜੇ ਵੀ ਜਿਹੜਾ ਪ੍ਰਦਰਸ਼ਨ ਹੈ ਵੱਖ-ਵੱਖ ਥਾਵਾਂ ਤੋਂ ਹੋ ਰਿਹਾ ਹੈ ਔਰ ਥਾਵਾਂ ਤੋਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਪ੍ਰਦਰਸ਼ਨਕਾਰੀ ਵੱਖ-ਵੱਖ ਥਾਵਾਂ ਤੇ ਫੈਲੇ ਹੋਏ ਨੇ ਔਰ ਮਾਹੌਲ ਜਿਹੜਾ ਸਹੀ ਨਹੀਂ ਹੈ ਨੇਪਾਲ ਦੇ ਵਿੱਚ। ਔਰ ਦੱਸ ਦਈਏ ਕਿ ਨੇਪਾਲ ਦੀ ਨੱਖੂ ਜੇਲ੍ਹ ਚੋਂ